ਦਲਜੀਤ ਸਿੰਘ, ਜਿੱਥੇ ਕਹਿ ਲਓ ਕਿ ਜਿੰਨਾ ਵੀ ਇੰਗਲਿਸ਼ ਮੀਡੀਆ ਉਹ ਲਗਾਤਾਰ ਕਹਿ ਰਿਹਾ ਕਿ ਤੀਜੇ ਵਿਸ਼ਵ ਯੁੱਧ ਦੀ ਸ਼ੁਰੂਆਤ ਹੋ ਚੁੱਕੀ ਹੈ, ਰੈੱਡ ਸੀ ਨੂੰ ਲੈ ਕੇ ਕਾਫੀ ਕਹਿ ਲਓ ਕਿ ਕਲੈਸ਼ ਚੱਲਦਾ ਪਿਆ ਹੈ। ਇਸੇ ਦੌਰਾਨ ਚੁੱਪ ਚਪੀਤੇ ਈਰਾਨ ਵੱਲੋਂ ਪਾਕਿਸਤਾਨ ਦੇ ਉੱਤੇ ਮਿਸਾਲਾਂ ਸੁੱਟ ਦਿੱਤੀਆਂ ਜਾਂਦੀਆਂ ਨੇ। ਕੀ ਕਾਰਨ ਹੈ ਕਿ ਚੁੱਪ ਚਪੀਤੇ ਈਰਾਨ ਨੂੰ ਪਾਕਿਸਤਾਨ ਦੇ ਉੱਤੇ ਇੰਨੀ ਵੱਡੀ ਕਾਰਵਾਈ ਕਰਨੀ ਪੈ ਗਈ?
ਹਾਂ, ਬਿਲਕੁਲ ਬਿਲਕੁਲ, ਇਹ ਇੱਕ ਨਾ ਬਹੁਤ ਤਾਜ਼ੀ ਘਟਨਾ ਹੈ। ਹਾਲਾਂਕਿ 2-3 ਦਿਨ ਇਹ ਗੱਲ ਨੂੰ ਹੋ ਚੁੱਕੇ ਨੇ, ਪਰ ਫਿਰ ਵੀ ਬਹੁਤ ਘੱਟ ਸੁਣਨ ਨੂੰ ਇਹਦੇ ਬਾਰੇ ਮਿਲ ਰਿਹਾ। ਸੋ ਆਪਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਚਾਹੁੰਦੇ ਹਾਂ ਕਿ ਸਾਰੀ ਗੱਲਬਾਤ ਦੱਸੀਏ ਕਿ ਆਖਰ ਵਾਪਰ ਕੀ ਰਿਹਾ ਦੁਨੀਆ ਭਰ ਦੇ ਵਿੱਚ। ਸੋ ਹੋਇਆ ਕੀ ਕਿ ਚੁੱਪ ਚਪੀਤੇ, ਜਿਵੇਂ ਤੁਸੀਂ ਕਿਹਾ ਨਾ, ਈਰਾਨ ਨੇ ਮਿਜ਼ਾਈਲਾਂ ਸੁੱਟੀਆਂ, ਮਿਜ਼ਾਈਲਾਂ ਦਾਗ ਦਿੱਤੀਆਂ ਪਾਕਿਸਤਾਨ ਦੇ ਇੱਕ ਖਿੱਤੇ ਦੇ ਵਿੱਚ, ਤੇ ਉਹਦੇ ਵਿੱਚ ਬੱਚੇ ਵੀ ਮਾਰੇ ਗਏ ਨੇ, ਕੁਝ ਲੋਕ ਜਿਹੜੇ ਨੇ ਉਹਦੇ ਵਿੱਚ ਮਾਰੇ ਗਏ ਹਨ। ਸੋ ਜਦੋਂ ਇਸ ਗੱਲ ਦਾ ਵਿਰੋਧ ਹੋਇਆ, ਪਾਕਿਸਤਾਨ ਨੇ ਪੁੱਛਿਆ ਵੀ ਹਾਂ ਭਾਈ ਆਹ ਕੀ ਬਣਿਆ, ਤਾਂ ਈਰਾਨ ਨੇ ਅੱਗੋਂ ਜਵਾਬ ਦਿੱਤਾ ਕਿ ਤੁਹਾਡੇ ਦੇਸ਼ ਦੇ ਵਿੱਚ ਸਾਡੇ ਟੈਰਰਿਸਟ, ਯਾਨੀ ਕਿ ਸਾਡੀ ਕੰਟਰੀ ਦਾ ਵਿਰੋਧ ਕਰਨ ਵਾਲੇ ਕੁਝ ਟੈਰਰਿਸਟ ਉੱਥੇ ਲੁਕੇ ਹੋਏ ਸੀ, ਜਿਨ੍ਹਾਂ ਨੂੰ ਟੈਕਲ ਕਰਨ ਦੇ ਲਈ ਇਹ ਮਿਜ਼ਾਈਲਾਂ ਜਿਹੜੀਆਂ ਸੁੱਟੀਆਂ ਗਈਆਂ। ਤੇ ਇਹਦੇ ਵਿਰੋਧ ਦੇ ਵਿੱਚ, ਇਹਦੇ ਰੋਸ ਦੇ ਵਿੱਚ ਪਾਕਿਸਤਾਨ ਨੇ ਕੀ ਕੀਤਾ? ਹਾਲਾਂਕਿ ਸਾਰੇ ਦੁਨੀਆ ਦੇਖ ਰਹੀ ਸੀ, ਅਸੀਂ ਵੀ ਸੋਚ ਰਹੇ ਸੀ ਕਿ ਹੁਣ ਪਾਕਿਸਤਾਨ ਕਰੂਗਾ ਕੀ। ਅੱਛਾ, ਉਹਨਾਂ ਨੇ ਸਭ ਤੋਂ ਪਹਿਲਾਂ ਤੇ ਕੀ ਕੀਤਾ ਵੀ ਜਿਹੜਾ ਡਿਪਲੋਮੈਟ ਸੀ ਈਰਾਨ ਦਾ ਪਾਕਿਸਤਾਨ ਦੇ ਵਿੱਚ, ਉਹਨੂੰ ਵਾਪਸ ਭੇਜਿਆ, ਅੰਬੈਸੀ ਆਪਣਾ ਵਾਪਸ ਮੰਗਾ ਲਿਆ ਈਰਾਨ ਤੋਂ। ਸੋ ਇਹ ਉਹਨਾਂ ਦਾ ਪਹਿਲਾ ਕਦਮ ਸੀ। ਉਸ ਤੋਂ ਬਾਅਦ ਚੁੱਪ ਹੋ ਗਿਆ, ਇੱਕ ਦਿਨ ਲੰਘ ਜਾਂਦਾ, ਪੂਰਾ ਦਿਨ ਲੰਘ ਗਿਆ। ਉਹ ਅਗਲੇ ਦਿਨ ਕੀ ਹੁੰਦਾ, ਪਾਕਿਸਤਾਨ ਵੀ ਮਿਜ਼ਾਈਲਾਂ ਜਿਹੜੀਆਂ ਨੇ ਉਹ ਸੁੱਟ ਦਿੰਦਾ ਈਰਾਨ ਦੇ ਵਿੱਚ। ਤੇ ਜਦੋਂ ਉਹਦੇ ਬਾਰੇ ਪੁੱਛਿਆ ਗਿਆ ਤਾਂ ਇਹਨਾਂ ਨੇ ਵੀ ਇਹੀ ਗੱਲ ਜਿਹੜੀ ਆ ਉਹ ਰਿਪੀਟ ਕੀਤੀ ਕਿ ਤੁਹਾਡੇ ਮੁਲਕ ਦੇ ਵਿੱਚ ਸਾਡੇ ਜਿਹੜੇ ਨੇ ਵਿਰੋਧੀ ਟੈਰਰਿਸਟ ਜਿਹੜੇ ਸੀਗੇ, ਜਿਹੜੇ ਸਾਡਾ ਵਿਰੋਧ ਕਰਦੇ ਦੇਸ਼ ਦਾ, ਪਾਕਿਸਤਾਨ ਨੂੰ ਤੋੜਨਾ ਚਾਹੁੰਦੇ ਆ, ਅਸੀਂ ਉਹਨਾਂ ਦੇ ਉੱਤੇ ਅਟੈਕ ਕੀਤਾ। ਸੋ ਇਹ ਦੇਖੋ, ਮਤਲਬ ਕਿ ਪਾਕਿਸਤਾਨ ਜਿੱਥੇ ਸਮਝਿਆ ਜਾ ਰਿਹਾ ਸੀ ਕਿ ਭਾਈ ਜਿਹੜਾ ਇਕਨੋਮਿਕਲੀ ਵੀ ਇਸ ਵੇਲੇ ਬਹੁਤ ਕਮਜ਼ੋਰ ਹੋਇਆ ਪਿਆ, ਅੰਦਰੂਨੀ ਹਾਲਾਤ ਤੁਸੀਂ ਦੇਖੋ ਕਿਹੋ ਜਿਹੇ ਹੋਏ ਪਏ ਆ ਪਾਕਿਸਤਾਨ ਦੇ, ਤੇ ਜਿਵੇਂ ਜਿਵੇਂ ਪਾਕਿਸਤਾਨ ਭਾਰਤ ਵਾਰੀ ਚੁੱਪ ਚਪੀਤਾ ਰਹਿ ਗਿਆ ਸੀ ਜਦੋਂ ਇਹ ਕਹਿੰਦੇ ਸੀ ਆਪਾਂ ਏਅਰ ਸਟ੍ਰਾਈਕ ਕਰ ਦਿੱਤੀ, ਆਹ ਕਰਤਾ ਉਹ ਕਰਤਾ, ਘੁਸ ਕੇ ਮਾਰੇਂਗੇ ਵਾਲਾ ਕੰਮ ਜਦੋਂ ਹੋਇਆ ਸੀ। ਸੋ ਸੋਚਿਆ ਜਾ ਰਿਹਾ ਸੀ ਕਿ ਉਹ ਉਸ ਟਾਈਮ ਵਾਂਗ ਇਸ ਵਾਰ ਵੀ ਪਾਕਿਸਤਾਨ ਜਿਹੜਾ ਹੈ ਕੋਈ ਜਵਾਬੀ ਕਾਰਵਾਈ ਨਹੀਂ ਕਰੇਗਾ, ਪਰ ਹੋਇਆ ਇਸ ਦੇ ਉਲਟ ਹੈ। ਈਰਾਨ ਦੇ ਉੱਤੇ ਜਿਹੜੀ ਹੈ ਉਹਨਾਂ ਨੇ ਵਾਪਸੀ ਦੀ ਜਿਹੜੀਆਂ ਮਿਜ਼ਾਈਲ ਹਮਲੇ ਕਰਕੇ ਤੇ ਉਹਨਾਂ ਨੂੰ ਜਵਾਬ ਕੋਰਾ ਦੇ ਦਿੱਤਾ। ਤੇ ਇਹ ਇੱਕ ਸੰਕੇਤ ਹੈ ਕਿ ਐ ਨਾ ਸਮਝਿਓ ਕਿ ਅਸੀਂ ਚੁੱਪ ਚਪੀਤੇ ਰਵਾਂਗੇ ਜਾਂ ਐ ਬੈਠੇ ਰਵਾਂਗੇ, ਜੇ ਤੁਸੀਂ ਕਰੋਗੇ ਤੇ ਅਸੀਂ ਨਾਲ ਵਾਧਾ ਕਰਾਂਗੇ। ਹੁਣ ਜਿਹੜੀ ਈਰਾਨ ਦੇ ਵਿੱਚ ਸੁੱਟੀਆਂ ਮਿਜ਼ਾਈਲਾਂ ਨੇ ਉਹਦੇ ਵਿੱਚ 30 ਦੇ ਕਰੀਬ ਲੋਕ ਮਰੇ ਆ, ਠੀਕ ਹੈ ਜੀ। ਸੋ ਇਹ ਮਤਲਬ ਕਿ ਉਹਨਾਂ ਤੋਂ ਜ਼ਿਆਦਾ ਕਹਿ ਲਈਏ ਭਾਜੀ ਚੜ੍ਹਨ ਵਾਲੀ ਗੱਲ ਹੋ ਗਈ। ਚਲੋ ਭਾਜੀ ਤਾਂ ਈਰਾਨ ਨੇ ਪਾਈ, ਪਰ ਉਹਦਾ ਜਵਾਬ ਜਿਹੜਾ ਹੈਗਾ ਉਹ ਮੋੜ ਦਿੱਤਾ ਪਾਕਿਸਤਾਨ ਨੇ। ਇਹਦੇ ਵਿੱਚ ਅਗਲੀ ਜਿਹੜੀ ਫੈਕਟ ਆਉਂਦੀ ਹੈ ਉਹ ਇਹ ਹੈ ਕਿ ਇੰਡੀਆ ਨੇ ਈਰਾਨ ਦਾ ਸਾਥ ਦਿੱਤਾ ਇਸ ਮਸਲੇ ਦੇ ਉੱਤੇ। ਉਹਨਾਂ ਨੇ ਕਿਹਾ ਕਿ ਈਰਾਨ ਨੇ ਬਹੁਤ ਵਧੀਆ ਕੀਤਾ ਮਿਜ਼ਾਈਲਾਂ ਸੁੱਟ ਕੇ। ਹੁਣ ਇਹੀ ਗੱਲ ਜਦੋਂ ਕੋਈ ਭਾਰਤ ਦੇ ਨਾਲ ਵਾਪਰ ਜਾਂਦੀ ਹੈ ਤੇ ਭਾਰਤ ਕਹਿੰਦਾ ਲਓ ਜੀ ਸਾਡੇ ਅੰਦਰੂਨੀ ਮਸਲਿਆਂ ਦੇ ਵਿੱਚ ਇੰਟਰਫੇਰੈਂਸ ਹੁੰਦੀ ਹੈ। ਹੁਣ ਦੇਖੋ ਭਾਰਤ ਵੀ ਡਬਲ ਸਟੈਂਡਰਡ ਇੱਥੇ ਕਰ ਰਿਹਾ ਹੈ ਕਿ ਜਦੋਂ ਆਪਣੇ ਨਾਲ ਕੋਈ ਗੱਲਬਾਤ ਹੁੰਦੀ ਹੈ, ਆਪ ਜਾ ਕੇ ਵੀ ਬੰਦੇ ਮਾਰ ਸਕਦੇ ਆ ਬਾਹਰਲੇ ਮੁਲਕਾਂ ਦੇ ਵਿੱਚ, ਤੇ ਜੇ ਕੋਈ ਭਾਰਤ ਦੇ ਮਸਲੇ ਦੀ ਗੱਲ ਕਰਦਾ ਤਾਂ ਉੱਥੇ ਕਹਿੰਦੇ ਨਹੀਂ ਜੀ ਇਹ ਸਾਡਾ ਅੰਦਰੂਨੀ ਮਸਲਾ, ਇਹਦੇ ਬਾਰੇ ਗੱਲ ਨਾ ਕਰੋ। ਹੁਣ ਜਦੋਂ ਈਰਾਨ ਦਾ ਤੇ ਪਾਕਿਸਤਾਨ ਦਾ ਆਪਸੀ ਕਲੈਸ਼ ਆ, ਉਹ ਭੁਗਤ ਲੈਣਗੇ ਭਾਈ।
ਤੁਹਾਨੂੰ ਤਾਂ ਇਹ ਕਹਿਣਾ ਚਾਹੀਦਾ ਸੀ ਬਹੁਤ ਵਧੀਆ ਗੁਆਂਢੀ ਹੋਣ ਦੇ ਨਾਤੇ ਕਿ ਨਾ ਬਈ ਨਾ, ਲੜੋ ਨਾ, ਅਸੀਂ ਇਕੱਠੇ ਰਹਿਣਾ। ਪਰ ਤੁਸੀਂ ਕਿਹਾ ਉਹਦੇ ਉਲਟ ਕਿ ਈਰਾਨ ਨੇ ਬਹੁਤ ਵਧੀਆ ਕੀਤਾ। ਹੁਣ ਇੱਥੇ ਚਾਈਨਾ ਦੀ ਦਾਦ ਦੇਣੀ ਬਣਦੀ ਹੈ ਕਿ ਚਾਈਨਾ ਨੇ ਜਿਹੜਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਦੋਨੋਂ ਮੁਲਕ ਸੋਚ ਸਮਝ ਕੇ ਕਦਮ ਪੁੱਟੋ, ਇਹ ਕੰਮ ਤੁਹਾਡੇ ਦੋਨਾਂ ਲਈ ਸਹੀ ਨਹੀਂ ਹੋਣਾ। ਉਹਨੇ ਬਹੁਤ ਵਧੀਆ ਬਿਆਨ ਜਿਹੜਾ ਹੈਗਾ ਇਸ ਮਸਲੇ ਦੇ ਉੱਤੇ ਦੇ ਦਿੱਤਾ ਚਾਈਨਾ ਨੇ। ਅੱਛਾ, ਹੁਣ ਵਜ੍ਹਾ ਕੀ ਮੰਨੀ ਜਾ ਸਕਦੀ ਹੈ? ਹੁਣ ਮੈਨੂੰ ਜਿੱਥੋਂ ਤੱਕ ਸਮਝ ਲੱਗਦੀ ਹੈ, ਉਹ ਵਜ੍ਹਾ ਇਹ ਹੋ ਸਕਦੀ ਹੈ ਵੀ ਜਿਵੇਂ ਹੁਣ ਤੁਸੀਂ ਤੁਹਾਡੇ ਮਨ ਦੇ ਵਿੱਚ ਵੀ ਆਉਂਦਾ ਹੋਊਗਾ, ਬੈਠੇ ਬਿਠਾਏ ਤਾਂ ਮਿਜ਼ਾਈਲਾਂ ਸੁੱਟੀਆਂ ਨਹੀਂ ਜਾ ਸਕਦੀਆਂ। ਜੋ ਮੈਂ ਸਮਝਦਾ ਨਾ, ਉਹ ਇਹ ਆ ਕਿ ਜਿੱਥੇ ਇੱਕ ਪਾਸੇ ਈਰਾਨ ਹੂਥੀਜ਼ ਨੂੰ ਬੈਕ ਕਰ ਰਿਹਾ, ਜਿਹੜੇ ਹੂਥੀਜ਼ ਰੈੱਡ ਸੀ ਦੇ ਵਿੱਚ ਹਮਲੇ ਕਰ ਰਹੇ ਨੇ ਇੰਟਰਨੈਸ਼ਨਲ ਸ਼ਿਪਾਂ ਦੇ ਉੱਤੇ, ਜਿੱਥੇ ਈਰਾਨ ਉਹਨਾਂ ਨੂੰ ਬੈਕ ਕਰ ਰਿਹਾ, ਉੱਥੇ ਹੀ ਪਾਕਿਸਤਾਨ ਦੇ ਵਿੱਚ ਮਿਜ਼ਾਈਲਾਂ ਸੁੱਟ ਕੇ ਈਰਾਨ ਨੇ ਆਪਣੀ ਹੋਂਦ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਹੈਗੇ ਹਾਂ, ਜੇ ਅਸੀਂ ਉਧਰ ਵੀ ਕਰ ਸਕਦੇ ਹਾਂ, ਅਸੀਂ ਇੱਧਰ ਵੀ ਕਰ ਸਕਦੇ ਹਾਂ, ਕਿਉਂਕਿ ਪਾਕਿਸਤਾਨ ਜਿਹੜਾ ਅਮਰੀਕਾ ਦਾ ਆਪਾਂ ਕਹਿ ਲਈਏ ਵੀ ਬਹੁਤ ਇਹਨਾਂ ਦੇ ਵੀ ਗੂੜ੍ਹੇ ਸੰਬੰਧ ਹੈਗੇ ਆ ਤੇ ਇਹ ਰਲ ਕੇ ਚੱਲਣ ਵਾਲੇ ਮੁਲਕ ਨੇ। ਪਾਕਿਸਤਾਨ ਇੱਕ ਵੀ ਕਦਮ ਜਿਹੜਾ ਅਮਰੀਕਾ ਤੋਂ ਪੁੱਛਣ ਤੋਂ ਬਿਨਾਂ ਜਿਹੜਾ ਹੈਗਾ ਉਹ ਨਹੀਂ ਪੁੱਟਦਾ। ਇੱਥੋਂ ਤੱਕ ਇਹ ਵੀ ਗੱਲਾਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਸੁਣੀਆਂ ਗਈਆਂ ਕਿ ਅਮਰੀਕਾ ਦੇ ਕਹਿਣ ਦੇ ਉੱਤੇ ਇਮਰਾਨ ਖਾਨ ਨੂੰ ਲਾਹਿਆ ਗਿਆ, ਉਹਦੇ ਉੱਤੇ ਦੋਸ਼ ਲਾ ਕੇ ਤੇ ਉਹਨੂੰ ਸਾਈਡ ਤੇ ਕੀਤਾ ਗਿਆ। ਸੋ ਹੁਣ ਪਾਕਿਸਤਾਨ ਦੀ ਅੰਦਰਲੀ ਸਿਆਸਤ ਦੇ ਵਿੱਚ ਅਮਰੀਕਾ ਕਿੰਨਾ ਜਿਹੜਾ ਆਪਣਾ ਪਾਰਟ ਨਿਭਾਉਂਦਾ, ਇਹ ਗੱਲ ਤੋਂ ਸਾਬਤ ਹੋ ਗਿਆ ਜਦੋਂ ਇਮਰਾਨ ਖਾਨ ਵਾਲੀ ਗੱਲ ਹੁੰਦੀ ਹੈ। ਅੱਛਾ, ਹੁਣ ਮੈਨੂੰ ਲੱਗਦਾ ਵੀ ਅਮਰੀਕਾ ਨੂੰ ਹੀ ਇਨਡਾਇਰੈਕਟਲੀ ਸੁਨੇਹਾ ਹੈ ਪਾਕਿਸਤਾਨ ਦੇ ਉੱਤੇ ਸੁੱਟੀਆਂ ਹੋਈਆਂ ਮਿਜ਼ਾਈਲਾਂ ਜਿਹੜੀਆਂ ਨੇ। ਤੇ ਹੁਣ ਇਹਦਾ ਇੱਕ ਸਬੂਤ ਤੁਹਾਨੂੰ ਹੋਰ ਦੇਣ ਲੱਗਿਆ ਮੈਂ। ਜਦੋਂ ਇੰਡੀਆ ਨੇ ਏਅਰ ਸਟ੍ਰਾਈਕ ਕੀਤੀ ਸੀ ਪਾਕਿਸਤਾਨ ਦੇ ਉੱਤੇ, ਤੇ ਪਾਕਿਸਤਾਨ ਨੇ ਜਵਾਬੀ ਕਾਰਵਾਈ ਵੀ ਨਹੀਂ ਕੀਤੀ, ਉਲਟਾ ਜਿਹੜਾ ਅਭਿਨੰਦਨ ਸੀ, ਜਿਹੜਾ ਜਹਾਜ਼ ਲੈ ਕੇ ਉੱਥੇ ਲੜਾਕੂ ਜਹਾਜ਼ 'ਚ ਪਹੁੰਚ ਗਿਆ ਸੀ, ਪੈਰਾਸ਼ੂਟ ਰਾਹੀਂ ਉਤਰਿਆ, ਉਹ ਵੀ ਵਾਪਸ ਮੋੜਿਆ ਆਪਣੇ ਇੰਡੀਆ ਨੂੰ। ਦੇਖੋ ਤੁਸੀਂ ਹੁਣ ਤੁਸੀਂ ਸਮਝੋ ਇਹਦੇ ਵਿੱਚ ਇਹ ਗੱਲ ਕੀ ਹੋ ਸਕਦੀ ਹੈ ਕਿ ਜਦੋਂ ਇੰਡੀਆ ਸਟ੍ਰਾਈਕ ਕਰਦਾ ਜਾਂ ਉਹਨਾਂ ਦਾ ਪਾਇਲਟ ਫੜਿਆ ਜਾਂਦਾ, ਉਹ ਪਾਇਲਟ ਵੀ ਮੋੜਿਆ ਜਾਂਦਾ ਤੇ ਜਿਹੜੀ ਸਟ੍ਰਾਈਕ ਦੇ ਵਿਰੋਧ ਦੇ ਵਿੱਚ ਵੀ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਹੁਣ ਈਰਾਨ ਜਿਹੜਾ ਹੈਗਾ ਉਹ ਹਮਲਾ ਕਰਦਾ ਤੇ ਉਹਦੇ ਉੱਤੇ ਉਹ ਜਿਹੜਾ ਜਵਾਬੀ ਕਾਰਵਾਈ ਵੀ ਹੁੰਦੀ ਹੈ। ਹੁਣ ਇਹਦੇ ਪਿੱਛੇ ਇੱਕ ਤਰਕ ਇਹ ਹੈਗਾ ਕਿ ਉਸ ਵੇਲੇ ਅਮਰੀਕਾ ਤੋਂ ਪਰਮਿਸ਼ਨ ਨਹੀਂ ਸੀ ਮਿਲੀ ਵਾਪਸੀ ਹਮਲਾ ਕਰਨ ਦੀ। ਅਮਰੀਕਾ ਨੇ ਕਿਹਾ ਹੋਣਾ ਕਿ ਤੁਸੀਂ ਨਾ ਕਰੋ ਜਾਂ ਫਿਰ ਨਹੀਂ ਕਰਨਾ। ਤੇ ਇੱਧਰ ਜਦੋਂ ਹੁਣ ਈਰਾਨ ਤਾਂ ਆਲਰੇਡੀ ਵਿਰੋਧੀ ਹੈ ਅਮਰੀਕਾ ਦਾ, ਤਾਂ ਉਹਨਾਂ ਨੇ ਅਮਰੀਕਾ ਵਾਲਿਆਂ ਨੇ ਸਿੱਧਾ ਪਾਕਿਸਤਾਨ ਨੂੰ ਕਿਹਾ ਹੋਣਾ ਵੀ ਤੁਸੀਂ ਠੋਕ ਕੇ ਵਾਪਸੀ ਕਾਰਵਾਈ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਹੁਣ ਤੁਸੀਂ ਇਹ ਗੱਲ ਤਾਂ ਮੰਨਦੇ ਹੋ ਨਾ ਕਿ ਪਾਕਿਸਤਾਨ ਸਿਰਫ ਆਪਣੇ ਦਮ ਦੇ ਉੱਤੇ ਏਡਾ ਵੱਡੇ ਮੁਲਕ ਦੇ ਨਾਲ, ਈਰਾਨ ਕੋਈ ਛੋਟਾ ਮੁਲਕ ਨਹੀਂ ਹੈ, ਠੀਕ ਹੈ ਨਾ, ਇੱਕ ਪਾਵਰ ਮੰਨੀ ਜਾਂਦੀ ਹੈ, ਆਪਣੇ ਦਮ ਦੇ ਉੱਤੇ ਬਿਨਾਂ ਕਿਸੇ ਦੀ ਸਪੋਰਟ ਤੋਂ ਉਹ ਤਾਂ ਹਮਲਾ ਨਹੀਂ ਕਰ ਸਕਦਾ ਸੀ। ਸੋ ਇਹਦਾ ਮਤਲਬ ਹੈ ਕਿ ਬੈਕਅਪ ਜਿਹੜੀ ਹੈ ਉਹ ਅਮਰੀਕਾ ਕਰ ਰਿਹਾ ਹੁਣ ਪਾਕਿਸਤਾਨ ਦੀ। ਜੇ ਈਰਾਨ ਕਰ ਰਿਹਾ ਦੂਜੇ ਤੀਜੇ ਪਾਸੇ, ਤਾਂ ਇਧਰੋਂ ਅਮਰੀਕਾ ਵੀ ਆਪਣਾ ਜਿਹੜਾ ਹੈਗਾ ਉਹ ਬਣਾ ਰਿਹਾ। ਸੋ ਹੁਣ ਤੁਸੀਂ ਇਹ ਸਾਰੀ ਜਦੋਂ ਸਥਿਤੀ ਵੇਖਦੇ ਹੋ ਨਾ, ਤੇ ਤੁਹਾਨੂੰ ਆਪ ਪਤਾ ਲੱਗਦਾ ਕਿ ਦੇਸ਼ਾਂ ਦੇ ਆਪਸੀ ਵਿੱਚ ਇੱਕ ਜਿਹੜੇ ਗਰੁੱਪਸ ਨੇ ਉਹ ਬਣਨ ਲੱਗ ਪਏ ਆ। ਕੁਝ ਦੇਸ਼ ਜਿਹੜੇ ਨੇ ਉਹ ਇੱਕ ਗਰੁੱਪ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕੁਝ ਗਰੁੱਪ ਦੇਸ਼ ਜਿਹੜੇ ਨੇ ਉਹ ਦੂਜੇ ਗਰੁੱਪ 'ਚ ਸ਼ਾਮਲ ਹੋ ਰਹੇ ਆ। ਤੇ ਵਰਲਡ ਵਾਰ ਦੀ ਸ਼ੁਰੂਆਤ ਜਿਹੜੀ ਹੈ ਉਹ ਇਸੇ ਜਿਹੜੇ ਤਰੀਕਿਆਂ ਦੇ ਨਾਲ ਹੁੰਦੀ ਹੁੰਦੀ ਹੈ। ਜਦੋਂ ਗਰੁੱਪਸ ਬਣ ਜਾਂਦੇ ਨੇ, ਉਦੋਂ ਵੀ ਇਸੇ ਤਰ੍ਹਾਂ ਹੋਇਆ ਸੀ ਨਾ ਕਿ ਜਰਮਨ ਇੱਕ ਪਾਸੇ, ਦੂਜੇ ਇੱਕ ਪਾਸੇ ਹੋ ਗਏ, ਫਿਰ ਅਮਰੀਕਾ ਉੱਥੇ ਬੈਠਾ ਦੇਖਦਾ ਰਿਹਾ, ਸਪੋਰਟ ਕਰਦਾ ਰਿਹਾ ਬਾਕੀਆਂ ਦੀ। ਸੋ ਇਹ ਇਸ ਤਰੀਕੇ ਦੀ ਜਿਹੜੀ ਸਥਿਤੀ ਹੈ ਇਸ ਵੇਲੇ ਵਰਲਡ ਵਾਈਡ ਬਣਦੀ ਹੋਈ ਨਜ਼ਰ ਆ ਰਹੀ ਹੈ ਕਿ ਜੇ ਗਰੁੱਪ ਬਣ ਗਏ। ਹੁਣ ਜਿਹੜੀ ਅਗਲੀ ਗੱਲ ਆ ਨਾ, ਉਹ ਇਹ ਹੈ ਦੇਖਣਾ ਕਿ ਈਰਾਨ ਕੀ ਕਰਦਾ। ਈਰਾਨ ਦੇ ਵੀ 30 ਬੰਦੇ ਮਰ ਗਏ ਆ, ਮਿਜ਼ਾਈਲਾਂ ਉਹਨਾਂ ਨੇ ਵੀ ਸੁੱਟ ਦਿੱਤੀਆਂ। ਹੁਣ ਉਹ ਚੁੱਪ ਕਰਕੇ ਬਹਿ ਜਾਣਗੇ ਜਾਂ ਫਿਰ ਅਗਲੀ ਕਾਰਵਾਈ? ਜੇ ਤਾਂ ਅਗਲੀ ਕਾਰਵਾਈ ਕੀਤੀ, ਲਓ ਭਾਈ ਜੰਗ ਛਿੜ ਗਈ, ਫਿਰ ਤਾਂ ਪਾਕਿਸਤਾਨ 'ਚ ਵੀ ਜੰਗ ਛਿੜ ਗਈ ਤੇ ਫਿਰ ਚਾਈਨਾ ਵੀ ਇਹਦੇ ਵਿੱਚੋਂ ਬਾਹਰ ਨਹੀਂ ਰਹਿਣਾ ਕਿਤੇ ਨਾ ਕਿਤੇ, ਇਹ ਵੀ ਦੇਖ ਲਿਓ ਤੁਸੀਂ। ਤੇ ਜੇ ਚਾਈਨਾ ਵਿੱਚ ਆ ਗਿਆ ਤੇ ਅੱਗੇ ਚਾਈਨਾ ਦਾ ਅਮਰੀਕਾ ਦੇ ਨਾਲ ਕਲੈਸ਼ ਜਿਹੜਾ ਇਕਨੋਮੀ ਨੂੰ ਲੈ ਕੇ ਆ, ਜਿਹੜਾ ਹੱਬ ਬਣਦਾ ਜਾ ਰਿਹਾ ਚਾਈਨਾ, ਉਹ ਮਤਲਬ ਕਿ ਆਪਣੇ ਆਪ ਨੂੰ ਦੂਜੀ ਪਾਵਰ ਬਣਾਉਣਾ ਚਾਹੁੰਦਾ ਹੈ ਅਮਰੀਕਾ ਤੋਂ ਵੱਡੀ। ਸੋ ਇਹ ਸਾਰਾ ਕਿਤੇ ਨਾ ਕਿਤੇ ਫਿਰ ਜਿਹੜਾ ਆਪਣੇ ਨਿਕਲ ਕੇ ਸਾਹਮਣੇ ਆਏਗਾ, ਉਹ ਬਹੁਤ ਭਿਅੰਕਰ ਹੋ ਸਕਦਾ ਹੈ। ਹਾਲੇ ਤੱਕ ਤਾਂ ਸਿਰਫ ਆਪਾਂ ਇੰਨਾ ਕਹਿ ਸਕਦੇ ਹਾਂ।
ਜੀ ਦਲਜੀਤ ਜੀ, ਕਹਿ ਲਓ ਕਿ ਤੁਸੀਂ ਕਾਫੀ ਗਹਿਰਾਈ ਨਾਲ ਸਾਰੇ ਮਸਲੇ ਦੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਹੈ। ਤੁਹਾਨੂੰ ਤੁਹਾਡਾ ਜਿੱਦਾਂ ਹੀ ਕੋਈ ਨਵੀਂ ਅਪਡੇਟ ਆਏਗੀ, ਦੁਬਾਰਾ ਤੁਹਾਡਾ ਰੁਖ ਕਰਾਂਗੇ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰੇ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ। ਸੋ ਮੈਂ ਇੱਕ ਬੇਨਤੀ ਤੁਹਾਡੇ ਰਾਹੀਂ ਕਰ ਦੇਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ PRIDE PUNJAB TV ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਆ ਕਰੋ, ਬਹੁਤ ਜ਼ਰੂਰੀ ਹੈ। ਸਬਸਕ੍ਰਾਈਬਰ ਸਾਨੂੰ ਬਹੁਤ ਜ਼ਿਆਦਾ ਚਾਹੀਦੇ ਨੇ। ਤੇ ਫੇਸਬੁੱਕ ਦੇ ਉੱਤੇ ਜੋ ਕਿ ਪੇਜ ਸਾਡਾ ਪਿਛਲੇ ਸਮੇਂ ਦੇ ਵਿੱਚ ਸ਼ਿਕਾਇਤਾਂ ਤੋਂ ਬਾਅਦ ਬੰਦ ਕਰ ਦਿੱਤਾ ਗਿਆ ਸੀ, ਹੁਣ ਇੱਕ ਨਵਾਂ ਪੇਜ ਬਣਾ ਕੇ ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ। ਸੋ ਫੇਸਬੁੱਕ ਨੂੰ ਇਹ ਮੈਂ ਜ਼ੋਰ ਦੇ ਕੇ ਕਹਾਂਗਾ ਕਿ ਫੇਸਬੁੱਕ ਨੂੰ ਵੱਧ ਤੋਂ ਵੱਧ ਜਿਹੜਾ ਲਾਈਕ ਕਰੋ, PRIDE PUNJAB TV ਦਾ ਜੋ ਪੇਜ ਆ ਉਹਨੂੰ ਲੱਭੋ, ਨੀਲੇ ਰੰਗ ਦਾ ਲੋਗੋ ਜਿਹੜਾ ਹੈਗਾ ਉਹ ਮੇਨ ਇਸ ਵੇਲੇ ਪੇਜ ਆ ਸਾਡਾ। ਸੋ ਉਹਨੂੰ ਲਾਈਕ ਕਰੋ ਤੇ ਆਪਣੇ ਦੋਸਤਾਂ ਦੇ ਕੋਲੋਂ ਜ਼ਰੂਰ ਲਾਈਕ ਤੇ ਫੋਲੋ ਕਰਵਾਓ ਜੀ।
ਜੀ, PRIDE PUNJAB TV ਦੇਖ ਰਹੇ ਦਰਸ਼ਕਾਂ ਤੋਂ ਲਵਾਂਗੇ ਇਜਾਜ਼ਤ, ਧੰਨਵਾਦ।